ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੱਕ ਮਜ਼ਹਬੀ ਜਨੂੰਨ ਸਿਖਰ ਤੇ ਪਹੁੰਚ ਗਿਆ ਸੀ। ਸਮਾਜ ਨੂੰ ਜਾਤ ਪਾਤ ਤੇ ਮਾਨ ਦਾ ਕੀੜਾ ਅੰਦਰੋਂ ਅੰਦਰ ਹੀ ਖਾ ਰਿਹਾ ਸੀ, ਜਿਸ ਕਰਕੇ ਗੁਲਾਮੀ ਨੇ ਸਵੈ ਰੱਖਿਆ ਤੇ ਸਵੈ ਮਾਨ ਦੀ ਭਾਵਨਾ ਨੂੰ ਬਿਲਕੁਲ ਖਤਮ ਕਰ ਦਿੱਤਾ ਹੋਇਆ ਸੀ। ਹਰ ਪੱਖ ਤੋਂ ਮਾਨਵਤਾ ਦਾ ਘਾਣ ਹੋ ਰਿਹਾ ਸੀ। ਇਸੇ ਵੇਲੇ ਕਿਸੇ ਵੱਡੇ ਪਰਕਰਮੀ, ਕਿਸੇ ਵੱਡੇ ਯੋਧੇ, ਕਿਸੇ ਵੱਡੇ ਸੂਰਮੇ, ਕਿਸੇ ਵੱਡੇ ਤੇਜਸਵੀ ਤੇ ਰਾਜਯੋਗੀ ਮਹਾਮਾਨਵ ਦੀ ਬਹੁਤ ਜ਼ਿਆਦਾ ਲੋੜ ਸੀ ਤੇ ਇਸੇ ਮਹਾਮਾਨਵ ਦੀ ਜ਼ਰੂਰਤ ਨੂੰ ਪੂਰਾ ਕਰਦਿਆਂ ਸੋਲਾਂ ਸੌ ਛਿਆਹਠ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਮਾਤਾ ਗੁਜਰੀ ਦੇ ਕੁੱਖੋਂ ਬਾਲ ਗੋਬਿੰਦ ਰਾਏ ਮਹਾਮਾਨਵ ਦੇ ਰੂਪ ਵਿੱਚ ਪ੍ਰਗਟ ਹੋਏ, ਜਿਨ੍ਹਾਂ ਨੇ ਖਾਲਸਾ ਅਕਾਲ ਪੁਰਖ ਦੀ ਫੌਜ ਦਾ ਪੈਗਾਮ ਦੇ ਕੇ ਮਾਨਵੀ ਹਿਰਦਿਆਂ ਦੇ ਵਿੱਚ ਐਸਾ ਜੋਸ਼ ਭਰ ਦਿੱਤਾ ਕਿ ਮੁਰਦਾ, ਲਿਤਾੜੇ, ਹਾਰੇ, ਹੰਬੇ, ਨਿਮਾਣੇ ਲੋਕ ਹੁਣ ਆਪਣੇ ਆਪ ਨੂੰ ਫੌਜ ਦਾ ਸਿਪਾਹੀ ਬਣ ਕੇ ਸੁਭਾਗੇ, ਵਡਭਾਗੇ ਤੇ ਬਾਦਸ਼ਾਹ ਦੀ ਤਰ੍ਹਾਂ ਮਹਿਸੂਸ ਕਰਨ ਲੱਗੇ। ਸਦੀਆਂ ਤੋਂ ਗੁਲਾਮ ਮਾਨਸਿਕਤਾ ਦੇ ਲੋਕ ਲਈ ਇਹ ਬਹੁਤ ਹੀ ਅਚੰਭਿਤ ਤੇ ਅਸੰਭਵ ਵਰਤਾਰਾ ਵੇਖ ਤੇ ਸੁਣਨ ਦੇ ਵਿੱਚ ਬਹੁਤ ਜ਼ਿਆਦਾ ਹੈਰਾਨੀਜਨਕ ਸੀ। ਤੇ ਇਸੇ ਫੌਜ ਦੇ ਭਾਗੀਦਾਰ ਆਪਣੇ ਰਹਿਬਰ ਦੇ ਲਈ ਜਾਨ ਕੁਰਬਾਨ ਕਰਨ ਦੇ ਲਈ ਤਿਆਰ ਬਰ ਤਿਆਰ ਰਹਿਣ ਲੱਗੇ। Guru Gobind Singh Ji ਨੇ ਆਪਣੀ ਬਾਣੀ ਦੇ ਅੰਦਰ ਇਹ ਗੱਲ ਬੜੀ ਸਪਸ਼ਟ ਕੀਤੀ ਹੈ ਕਿ ਮੈਨੂੰ ਪਰਮਾਤਮਾ ਨੇ ਆਪਣਾ ਪੁੱਤਰ ਬਣਾ ਕੇ ਧਰਮ ਚਲਾਉਣ ਤੇ ਲੋਕਾਂ ਨੂੰ ਭੈੜੀ ਮੱਤ ਤੋਂ ਦੂਰ ਕਰਨ ਲਈ ਭੇਜਿਆ ਹੈ। ਸੋਲਾਂ ਸੌ ਪਚੱਤਰ ਦੇ ਵਿੱਚ ਹੋਈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ Guru Gobind Singh Ji ਨੂੰ ਸਿੱਖ ਧਰਮ ਦੀ ਹੋਂਦ ਨੂੰ ਬਰਕਰਾਰ ਰੱਖਣ ਲਈ ਕੁਝ ਨਵਾਂ ਕਰਨ ਲਈ ਪ੍ਰੇਰਿਆ। ਮਾਨਵੀ ਹੱਕਾਂ ਦੇ ਲਈ ਲੋਕਾਂ ਨੂੰ ਅਗਿਆਨਤਾ ਦੇ ਹਨੇਰੇ ਵਿੱਚੋਂ ਕੱਢ ਕੇ ਸਵੈਮਾਨ ਨਾਲ ਜਿਉਣ, ਧਰਮੀ ਪੁਰਖ ਬਣ ਜ਼ੁਲਮ ਤੇ ਜ਼ਾਲਮ ਦੇ ਨਾਲ ਟੱਕਰ ਲੈਣ ਦੇ ਲਈ ਸਮਰੱਥ ਬਣਾਉਣਾ, ਸਵੈ ਸੁਰੱਖਿਆ, ਹਰ ਪ੍ਰਕਾਰ ਦੇ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਕਰਕੇ ਕਰਮਕਾਂਡ ਰਹਿਤ ਇੱਕ ਸੰਪੂਰਨ ਮਨੁੱਖ ਦੀ ਘਾੜਤ ਦੇ ਲਈ Guru Gobind Singh Ji ਨੇ ਬਹੁਤ ਹੀ ਡੂੰਘਾ ਚਿੰਤਨ ਕੀਤਾ। ਇਸ ਡੂੰਘੇ ਚਿੰਤਨ ਤੋਂ ਬਾਅਦ ਗੁਰੂ ਜੀ ਨੇ ਫੈਸਲਾ ਲਿਆ ਕਿ ਕੌਮ ਵਿੱਚ ਵੀਰਤਾ ਲਿਆਉਣ ਦੇ ਲਈ ਸਭ ਤੋਂ ਪਹਿਲਾਂ ਵੀਰ ਰਸ ਸਾਹਿਤ ਪੈਦਾ ਕੀਤਾ ਜਾਵੇ ਤੇ ਇਸ ਕਾਰਜ ਦੇ ਲਈ ਗੁਰੂ ਸਾਹਿਬ ਨੇ ਪੌਂਟਾ ਸਾਹਿਬ ਜਮੁਨਾ ਦੇ ਕਿਨਾਰੇ ਚੋਣ ਕੀਤੀ। ਭਾਰਤੀ ਇਤਿਹਾਸ ਨੂੰ ਵੀਰ ਰਸ ਦੀ ਰੰਗਤ ਦੇ ਕੇ ਨਵੇਂ ਰੂਪ ਦੇ ਵਿੱਚ ਪੇਸ਼ ਕੀਤਾ ਜਾਣ ਲੱਗਾ, ਜਿਸ ਨੂੰ ਪੜ੍ਹ ਸੁਣ ਕੇ ਹਰ ਕਮਜ਼ੋਰ ਦਿਲ ਇਨਸਾਨ ਵੀ ਮੈਦਾਨ ਜੰਗ ਦੇ ਵਿੱਚ ਜੂਝ ਮਰਨ ਲਈ ਤਿਆਰ ਹੋ ਗਿਆ। ਇਸੀ ਚੀਜ਼ ਦਾ ਪ੍ਰਤੱਖ ਅਸਰ ਪੌਂਟਾ ਸਾਹਿਬ ਵਿਖੇ ਹੋਈ ਲੜਾਈ ਵਿੱਚ ਦੇਖਣ ਨੂੰ ਮਿਲਦਾ ਹੈ, ਜਿੱਥੇ ਬਹੁਤ ਹੀ ਆਮ ਲੋਕਾਂ ਨੇ, ਦੁਕਾਨਦਾਰਾਂ ਨੇ, ਪਸ਼ੂ ਚਾਰਕਾਂ ਨੇ, ਹਲਵਾਈਆਂ ਨੇ, ਕਿਰਤੀਆਂ ਨੇ, ਉਦਾਸੀ ਸੰਤਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਕਮਾਲ ਦੇ ਕਰਤੱਵ ਵੀ ਦਿਖਾਏ। ਖੰਡੇ ਦੀ ਪਹੁਲ ਨੇ ਸਮਾਜ ਦੇ ਵਿੱਚ ਪਈਆਂ ਹੋਈਆਂ ਤਰੇੜਾਂ ਤੇ ਵੰਡੀਆਂ ਨੂੰ ਜੜ੍ਹੋਂ ਖਤਮ ਕਰ ਦਿੱਤਾ। ਹਰ ਕੋਈ ਹੁਣ ਸਿੱਖ ਸੱਜ ਕੇ ਮਾਣ ਮਹਿਸੂਸ ਕਰ ਰਿਹਾ ਸੀ ਤੇ ਰੂਹਾਨੀ ਤ੍ਰਿਪਤੀ ਦੇ ਨਾਲ ਆਨੰਦਿਤ ਹੋਣਾ ਆਪਣੇ ਆਪ ਨੂੰ ਸੁਭਾਗਿਤ ਮੰਨਦਾ ਸੀ। ਹਰ ਕੋਈ ਸਿੰਘ ਸੱਜ ਕੇ ਮਾਣ ਮਹਿਸੂਸ ਕਰ ਰਿਹਾ ਸੀ ਤੇ ਰੂਹਾਨੀ ਤ੍ਰਿਪਤੀ ਨਾਲ ਆਨੰਦਿਤ ਹੋਣਾ ਸੁਭਾਗ ਸਮਝਦਾ ਸੀ। ਨੀਵੀਆਂ ਜਾਤਾਂ ਵਾਲੇ ਉੱਚੇ ਹੋ ਗਏ ਤੇ ਅੰਦਰ ਬਹਾਦਰੀ ਵਾਲੀ ਰੂਹ ਫੂਕੀ ਗਈ। ਭਗਤੀ ਤੇ ਸ਼ਕਤੀ ਨੂੰ ਇੱਕ ਥਾਂ ਇਕੱਠਾ ਕਰ ਦਿੱਤਾ ਗਿਆ। ਮੀਰੀ ਤੇ ਪੀਰੀ ਦਾ ਰਹੱਸ ਦੀ ਸੋਝੀ ਦੇ ਦਿੱਤੀ। ਮੌਤ ਦਾ ਭੈ ਖਤਮ ਹੀ ਨਹੀਂ ਕੀਤਾ, ਸਗੋਂ ਸਿੱਖ ਮੌਤ ਨੂੰ ਮਖੌਲਾ ਕਰਨ ਲੱਗ ਗਏ ਸੀ।